ਧੰਨਵਾਦ।
ਲਹਿਰ ਸ਼ੁਰੂ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਦਾ ਦਿਹਾੜਾ ਹੈ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ, ਜਿਨ੍ਹਾਂ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਬਹੁਤ ਮਾਨ ਸਨਮਾਨ ਤੇ ਇਮਾਨਦਾਰੀ ਪੱਖੋਂ ਮੰਨਿਆ ਜਾਂਦਾ ਸੀ। ਹਰ ਬੰਦਾ ਉਹਨਾਂ ਨਾਲ ਗੱਲ ਕਰਨ ਦੀ ਝਿਜਕ ਕਰਦਾ ਸੀ, ਕਿਉਂਕਿ ਉਹਨਾਂ ਦੀ ਇਮਾਨਦਾਰੀ ਤੇ ਉਹਨਾਂ ਦਾ ਬੋਲਣ ਦਾ ਤਰੀਕਾ, ਉਹਨਾਂ ਦਾ ਰਹਿਣ ਦਾ ਤਰੀਕਾ ਬਹੁਤ ਹੀ ਵਧੀਆ ਸੀ। ਅੱਜ ਉਹਨਾਂ ਦੇ ਸੌ ਸਾਲਾ ਆਪਾਂ ਜਨਮ ਦਿਵਸ ਮਨਾ ਰਹੇ ਹਾਂ ਤੇ ਉਹਦੇ ਸੰਬੰਧ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਟੌਹੜਾ ਸਾਹਿਬ ਨੇ ਸਾਰੇ ਪਿੰਡ ਨੂੰ ਨਾਲ ਲੈ ਕੇ, ਕਲੱਬ ਨੂੰ ਨਾਲ ਲੈ ਕੇ, ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਅੱਜ ਵਾਤਾਵਰਨ ਪ੍ਰਤੀ ਪਲਾਂਟੇਸ਼ਨ ਲਾਉਣ ਦਾ ਕੰਮ ਸ਼ੁਰੂ ਕੀਤਾ। ਸੋ ਮੈਂ ਵਧਾਈ ਦਿੰਦਾ ਇਸ ਗੱਲ ਦੀ। ਔਰ ਉਹ ਸ਼ੁਰੂ ਵੀ ਤਰਵੈਣੀ ਤੋਂ ਸ਼ੁਰੂ ਕੀਤਾ। ਜਦੋਂ ਕਦੇ ਵੀ ਅੱਗੇ ਕੋਈ ਪਿੰਡ ਵਸਦਾ ਸੀਗਾ, ਉਹ ਤਰਵੈਣੀ ਤੋਂ ਸ਼ੁਰੂ ਕਰਦੇ ਸੀ। ਸੋ ਅੱਜ ਵੀ ਤਰਵੈਣੀ ਤੋਂ ਸ਼ੁਰੂ ਕੀਤਾ। ਇਸ ਗੱਲ ਦੀ ਜਿੰਨੀ ਵਧਾਈ ਦਈਏ ਉਨੀ ਥੋੜ੍ਹੀ ਹੈ।
ਅਕਾਲੀ ਦਲ ਦੋ ਫਾੜ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਕੋਈ ਦੋ ਫਾੜ ਨਹੀਂ ਹੈ, ਅਕਾਲੀ ਦਲ ਹਮੇਸ਼ਾ ਹੀ ਇੱਕ ਰਿਹਾ। ਤੁਸੀਂ ਦੇਖੋ, ਜਦੋਂ ਮਾਨ ਸਾਹਿਬ ਨੇ ਇਲੈਕਸ਼ਨ ਲੜੀ ਸੀਗੀ, ਸਰਦਾਰ ਸਿੰਘ ਮਾਨ ਸਾਹਿਬ ਨੇ, ਉਦੋਂ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ ਸੀ ਤੇ ਇਸੇ ਤਰ੍ਹਾਂ ਹਮੇਸ਼ਾ ਲੋਕਾਂ ਨੇ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਈ ਹੈ। ਸਭ ਤੋਂ ਵੱਡਾ ਸਾਡੇ ਮਨ ਦੇ ਉੱਤੇ ਬੋਝ ਸੀ ਕਿ ਆਪਾਂ ਨੂੰ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਇਆ। ਅਸੀਂ ਉੱਥੇ ਜਾ ਆਏ ਹਾਂ ਤੇ ਉਹਨਾਂ ਨੇ ਸਾਰਿਆਂ ਨੂੰ ਬੁਲਾ ਲਿਆ। ਹੁਣ ਫੈਸਲਾ ਉਹਨਾਂ ਦੇ ਹੱਥ ਤੇ, ਕੀ ਕਰਦੇ ਨੇ। ਔਰ ਸਾਨੂੰ ਸੌ ਪਰਸੈਂਟ ਉਮੀਦ ਹੈ ਕਿ ਜੋ ਵੀ ਫੈਸਲਾ ਕਰਨਗੇ, ਸਾਰਾ ਪੰਥ ਉੱਥੇ ਨਤਮਸਤਕ ਹੋਊਗਾ ਔਰ ਉਹਨੂੰ ਮੰਨੂਗਾ।
ਮੌਜੂਦਾ ਸਥਿਤੀ ਨੂੰ ਵ- ਵਿਰੋਧੀ ਬੜਾ ਲਲਕਾਰ ਰਹੇ ਨੇ, ਕਿਵੇਂ ਵਾਚ ਕਰਦੇ ਹੋ ਇਸ ਚੀਜ਼ ਨੂੰ?
ਕੋਈ ਵਿਰੋਧ ਅਜੇ ਹੈ ਹੀ ਨਹੀਂ, ਕੋਈ ਵਿਰੋਧੀ ਵਾਲੀ ਗੱਲ ਹੈ, ਵਿਰੋਧੀ ਵਾਲੀ ਗੱਲ ਹੈ, ਪੰਥ ਵਾਲੀ ਗੱਲ ਹੈ। ਸਾਰੇ ਪੰਥਕ ਨੇ, ਪੰਥ ਦੀ ਗੱਲ ਕਰਦੇ ਨੇ। ਕੋਈ ਵਿਰੋਧੀ, ਕੋਈ ਆਪਣਾ ਬੇਗਾਨਾ, ਸਾਰੇ ਇਕੱਠੇ ਨੇ।
ਤੁਸੀਂ ਅਲੱਗ ਕਿਉਂ ਹੋ ਗਏ ਸੁਖਬੀਰ ਬਾਦਲ ਨਾਲੋਂ? ਕੀ ਮਜਬੂਰੀ ਪੈ ਗਈ ਹੈ?
ਦੇਖੋ, ਬਹੁਤ ਵਾਰੀ ਦੱਸ ਚੁੱਕੇ ਹਾਂ ਇਹ ਗੱਲ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਵਾਰੀ ਕਿਹਾ ਸੀਗਾ ਕਿ ਵੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਰਹੇ, ਆਪਾਂ ਤੋਂ ਗਲਤੀਆਂ ਹੋਈਆਂ ਨੇ, ਆਪਾਂ ਨੂੰ ਐਡਮਿਟ ਕਰ ਲਈਏ। ਦੇਖੋ, ਜਿਹੜੀ ਗਲਤੀ ਹੋਈ ਹੈ, ਗਲਤੀ ਇਨਸਾਨ ਤੋਂ ਹੁੰਦੀ ਹੈ। ਜਿਹੜੀਆਂ ਗਲਤੀਆਂ ਹੋ ਗਈਆਂ, ਉਹ ਆਪਾਂ ਮੰਨ ਲਈ ਚਾਹੀਏ। ਉਹ ਕਹਿੰਦੇ ਜੀ ਨਹੀਂ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਅਖੰਡ ਪਾਠ ਸਾਹਿਬ ਕਰਾ ਲਿਆ, ਆਪਾਂ ਉਹ ਵੀ ਉੱਥੇ ਵੀ ਮਾਫੀ ਮੰਗ ਲਈ, ਆਪਾਂ ਬਾਦਲ ਸਾਹਿਬ ਦੀ ਬਰਸੀ ਤੇ ਵੀ ਮਾਫੀ ਮੰਗ ਲਈ। ਪਰ ਜੋ ਵਿਧਾਨ ਹੈ, ਜੋ ਪੰਥ ਦੀ ਗੱਲ ਕਰਦੇ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਗਲਤੀਆਂ ਕਹਿ ਕੇ ਕਿ ਆਹ ਸਾਡੀਆਂ ਗਲਤੀਆਂ ਨੇ, ਜਾਂ ਸਾਨੂੰ ਉਹ ਬੁਲਾ ਲੈਣ ਜਾਂ ਫਿਰ ਅਸੀਂ ਆਪ ਕਹੀਏ ਵੀ ਸਾਡੀਆਂ ਇਹ ਗਲਤੀਆਂ ਹੋਈਆਂ ਨੇ। ਉਹ ਕਹਿ ਕੇ ਵਿਧਾਨ ਮੁਤਾਬਕ ਜੋ ਸਾਨੂੰ ਸਜ਼ਾ ਲਾਉਣਗੇ, ਉਹ ਅਸੀਂ ਮੰਨਾਂਗੇ। ਬੜੇ ਬੜੇ ਬੰਦੇ ਜਾਂ ਜਿਹੜੇ ਦੁਨੀਆ ਦੇ ਵਿੱਚ ਕਹਿੰਦੇ ਕਹਾਉਂਦੇ ਬੰਦੇ ਸੀਗੇ, ਮਹਾਰਾਜਾ ਰਣਜੀਤ ਸਿੰਘ ਸੀਗਾ, ਬੂਟਾ ਸਿੰਘ ਸੀ ਤੇ ਆਪਣਾ ਬਰਨਾਲਾ ਸਾਹਿਬ ਸੀ, ਜੇ ਜਿਹੜੇ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੈ, ਉਹਨੂੰ ਸਜ਼ਾ ਲੱਗੀ ਹੈ, ਸਜ਼ਾ ਉਹਨੇ ਭੁਗਤੀ ਹੈ, ਬੜੀ ਖੁਸ਼ੀ ਨਾਲ ਸਜ਼ਾ ਭੁਗਤੀ ਹੈ।
ਜਿਵੇਂ ਹੁਣ ਇਕੱਠੇ ਹੋਏ ਹੋ, ਉਦੋਂ ਤੁਹਾਨੂੰ ਲੱਗਦਾ ਸੀ ਵੀ ਇੱਕ ਇਕੱਠੇ ਹੋਣਾ ਸੀ ਉਸ ਟਾਈਮ?
ਦੇਖੋ, ਇਹ ਤਾਂ ਹੁੰਦਾ ਹੀ ਹੈ। ਇਹ ਤਾਂ ਜਦੋਂ ਤੁਸੀਂ ਪਰਿਵਾਰ 'ਚ ਬੈਠਦੇ ਹੋ, ਉੱਥੇ ਵੀ ਥੋੜ੍ਹਾ ਬਹੁਤ ਫਰਕ ਆਉਂਦਾ, ਪਰ ਕੋਈ ਫਰਕ ਨਹੀਂ ਆਉਣਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਰੇ ਲੋਕ ਇਕੱਠੇ ਕਰ ਦੇਣੇ ਨੇ।
ਪੰਜਾਬ ਦੇ ਲੋਕ ਇਹੀ ਕਹਿ ਰਹੇ ਨੇ ਕਿ ਜਦੋਂ ਸੱਤਾ ਧਿਰ ਦੇ ਵਿੱਚ ਸੀਗੇ ਉਦੋਂ ਨਹੀਂ ਵਿਰੋਧੀਆਂ ਨੇ ਰੌਲਾ ਪਾਇਆ, ਹੁਣ ਇਹ ਵਿਰੋਧ ਪ੍ਰਗਟ ਕਰ ਰਹੇ ਨੇ, ਕਿਵੇਂ ਦੇਖਦੇ ਹੋ ਜੀ?
ਵੀ ਉਦੋਂ ਤੁਹਾਡੇ ਕੋਲੇ ਜਿਹੜੇ ਹੈਗਾ ਕੈਬਨਿਟ ਮੰਤਰੀ ਦਾ ਵੀ ਰੈਂਕ ਸੀ ਉਦੋਂ ਉਸ ਟਾਈਮ।
ਮੰਤ ਹਾਂਜੀ।
ਇਹ ਕਿਸੇ ਨੂੰ ਕੋਈ ਦੱਸਣ ਵਾਲੀ ਗੱਲ ਨਹੀਂ ਹੁੰਦੀ। ਤੁਸੀਂ ਪਾਰਟੀ ਦੇ ਵਿੱਚ ਹੁੰਦੇ ਹੋ, ਘਰ 'ਚ ਹੁੰਦੇ ਹੋ, ਪਰਿਵਾਰ 'ਚ ਬੈਠ ਕੇ ਗੱਲਾਂ ਕਰਦੇ ਹੋ, ਪਰਿਵਾਰ 'ਚ ਕਹਿੰਦੇ, ਜਾ ਕੇ ਪ੍ਰੈਸ 'ਚ ਜਾ ਕੇ ਜਾ ਕੇ ਨਹੀਂ ਕਹਿੰਦੇ। ਅਸੀਂ ਇਹ ਪ੍ਰੋਸੈਸ ਨੂੰ ਬਹੁਤ ਲੰਮਾ ਟਾਈਮ ਚਲਾਇਆ। ਜਦੋਂ ਸਾਡੀ ਬੱਸ ਹੋ ਗਈ, ਉਦੋਂ ਅਸੀਂ ਇਹ ਕੀਤਾ ਵੀ ਜੇ ਨਹੀਂ ਜਰ ਮੰਨਦੇ ਹੋ ਤਾਂ ਅੱਜ ਮੈਂ ਤਾਂ ਕੋਰ ਕਮੇਟੀ 'ਚ ਕਿਹਾ ਸੀ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਈਏ। ਚਲੋ ਨਹੀਂ ਗੱਲ ਮੰਨੀ ਤੇ ਸਾਥ ਸੁਖਬੀਰ ਸਿੰਘ ਬਾਦਲ ਮੇਰਾ ਖਿਆਲ ਕਿੰਨੇ ਵਾਰੀ ਕਹਿ ਲਿਆ, ਸਾਰਿਆਂ ਨੇ ਕਹਿ ਲਿਆ ਕਿ ਜੀ ਆਪਾਂ ਛੱਡ ਦਈਏ, ਟੈਂਪਰੇਰੀ ਛੱਡ ਦਿਓ ਤੇ ਮੁੜ ਕੇ ਆ ਕੇ ਤੁਹਾਡੇ ਫੇਰ ਗੱਲ ਛੱਡ ਪਾ ਦਾਂਗੇ।
ਹੁਣ ਅਗਲਾ।
ਨਹੀਂ ਮੰਨੇ ਉਹ। ਤੇ ਚਲੋ ਦੇਰ ਆਏ ਦਰੁਸਤ ਆਏ।
ਇਹ ਕਹਿੰਦੇ ਬੀਜੇਪੀ ਦੀ ਸ਼ਹਿ ਤੇ ਕਰ ਰਹੇ ਨੇ ਸਾਰੀ ਇਹ ਤੁਸੀਂ।
ਚਲੋ ਉਹਨਾਂ ਦੇ ਕਹੇ ਨਾਲ ਤਾਂ ਸਾਨੂੰ ਕੋਈ ਸਰਟੀਫਿਕੇਟ ਦੀ ਕਿਸੇ ਦੀ ਲੋੜ ਨਹੀਂ ਹੈ। ਮੈਂ ਤਾਂ ਇੱਕ ਵਾਰੀ ਹੋਮ ਮਿਨਿਸਟਰ ਮਿਲ ਕੇ ਆਇਆ, ਉਹਨਾਂ ਦੇ ਕਿੰਨੇ ਸਾਲ ਲਈ ਬਾਦਲ ਸਾਹਿਬ ਨੇ ਵੱਡਿਆਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਸੀ। ਐਨਡੀਏ ਬਣਾਉਣ ਵਾਲੇ ਬਾਦਲ ਸਾਹਿਬ ਸੀ, ਮੰਤਰੀ ਵੀ ਰਹੇ ਨੇ ਵਿੱਚ, ਮੁਲਾਕਾਤਾਂ ਮੇਰੇ ਖਿਆਲ ਸੈਂਕੜੇ ਨਹੀਂ ਹਜ਼ਾਰਾਂ ਹੋਈਆਂ ਹੋਣਗੀਆਂ। ਤੇ ਅਸੀਂ ਬਿਜਲੀ ਆਪਣੇ ਜਿਹੜੇ ਕਿਸਾਨ ਬਿਜਲੀ ਬਿੱਲ ਸੀਗੇ, ਉਹਦੇ ਵੀ ਅਸੀਂ ਵਿਰੋਧ ਕਰਦੇ ਰਹੇ ਹਾਂ। ਸੋ ਕਹਿਣ ਕਹਾਉਣ ਨਾਲ ਨਹੀਂ, ਮੈਂ ਵੀ ਬਹੁਤ ਕੁਝ ਕਹਿ ਸਕਦਾ, ਪਰ ਨਹੀਂ ਕਹਿਣਾ ਚਾਹੀਦਾ। ਜਿੱਥੇ ਤੁਸੀਂ ਇਕੱਠੇ ਰਹੇ ਹੋ, ਇਕੱਠਿਆਂ ਦੀ ਗੱਲ ਕਰਨੀ ਚਾਹੀਦੀ ਹੈ। ਫਿਰ ਜੇ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਵਗ ਜਾਂ, ਫਿਰ ਮੈਂ ਦੁੱਧ ਹੋ ਜਾਊਂਗਾ, ਫਿਰ ਮੈਂ ਬੀਜੇਪੀ ਆ ਨਹੀਂ ਹਾਂ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ।
ਬਾਦਲ ਨਾਲ ਉਮੀਦ ਹੈਗੀ ਆ ਇੱਕ ਜੁੱਟ ਹੋਣ ਦੀ ਤੁਹਾਡੀ?
ਦੇਖੋ, ਇਹ ਗੁਰੂ ਮਹਾਰਾਜ ਨੇ ਕਰਨਾ ਹੈ, ਸ੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ। ਸਾਡੇ ਲਈ ਉਦੋਂ ਸੁਪਰੀਮ ਪਾਵਰ ਕੋਈ ਨਹੀਂ। ਜੋ ਹੁਕਮਨਾਮਾ ਜਾਰੀ ਕਰ ਦੇਣਗੇ, ਉਹ ਇਨ ਬਿਨ ਲਾਗੂ ਹੋਊਗਾ, ਮੈਨੂੰ ਇਹ ਵਿਸ਼ਵਾਸ ਹੈ।
ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਵੀ ਜੋ ਸ਼੍ਰੋਮਣੀ ਕਮੇ- ਪ੍ਰਬੰਧਕ ਕਮੇਟੀ ਦੀਆਂ ਚੋਣ ਆ ਰਹੀਆਂ ਨੇ, ਵੀ ਪੰਜਾਬ ਸਰਕਾਰ ਜਿਹੜੇ ਜਾਲੀ ਵੋਟਾਂ ਬਣਾ ਰਹੀ ਆ, ਕਿਸ ਤਰ੍ਹਾਂ ਦੇ?
ਚਲੋ ਕੋਈ ਨਹੀਂ, ਵੋਟਾਂ ਬਣਾਉਣ ਨਾਲ ਨਹੀਂ ਕੋਈ ਗੱਲ ਬਣਦੀ ਹੈ। ਜਿਹੜੇ ਵੋਟਾਂ ਬਣਾਉਣਗੇ, ਵੋਟਾਂ ਪੰਥ ਨੂੰ ਪੈਣੀਆਂ, ਇਹ ਮੈਨੂੰ ਵਿਸ਼ਵਾਸ ਹੈ।
ਠੀਕ ਹੈ, thank you sir.